ਇੰਨਾ ਪਿਆਰ ਕਰਦਾ ਇਹਨਾਂ ਦੇ ਇੰਨੇ ਪਿਆਰ, ਇੰਨੇ ਸਾਲਾਂ ਦੇ ਪਿਆਰ ਦਾ ਜੋ ਮੇਰਾ ਕੋਈ ਮੁਕਾਬਲਾ ਕਿਸੇ ਨਾਲ ਨਹੀਂ। ਮੈਂ ਬਸ ਆਪਣੇ ਭੈਣ ਭਰਾਵਾਂ ਦੀ ਇੱਕ ਸੇਵਾਦਾਰ।
ਮੋਬਾਈਲ ਵਿੱਚ ਆਉਂਦਾ।
ਨਾ ਆਵਾਜ਼ ਆਉਂਦੀ ਆ ਤੇ ਕਮਲ ਕੁਮਾਰ ਦਾ ਨਾਮ ਆਉਂਦਾ। ਭਰਾ ਚਲ ਗਏ ਨੇ, ਕਈ ਭੈਣਾਂ ਸੁਹਾਗ ਚਲ ਗਏ ਨਸ਼ੇ ਤੋਂ। ਕੀ ਤੁਹਾਡੀ ਜਿਹੜੀ ਹੈ ਜਿੰਦਾਬਾਦ ਪਾਉਣੀ ਵੀ ਆ ਤੇ ਨਾਲ ਪਵਾਉਣੀ ਵੀ ਆ ਅਤੇ ਨਤਾਸ਼ਾ ਗਿਆ ਅਤੇ ਉਹਨਾਂ ਨੂੰ ਜਿਹੜਾ ਜਿੱਤ ਬਾਬ ਕਹਿ ਦਿੱਤਾ ਗਿਆ ਵਾ। ਪਚਾਸੀ ਤੋਂ ਨਤਾਸ਼ਾ ਗਿੱਲ ਜੀ ਕੌਂਸਲਰ ਬਣ ਗਏ ਨੇ।
ਨਤਾਸ਼ਾ ਗਿੱਲ।
ਕਰਕੇ ਨਾਲ ਗੱਲਬਾਤ ਕੀਤੀ ਆ, ਲੋਕਾਂ ਦੇ ਜ਼ਬਾਨ ਦੀ ਕੋਈ ਕਹਿ ਰਿਹਾ ਨਤਾਸ਼ਾ ਗਿੱਲ ਆਜ਼ਾਦ ਉਮੀਦਵਾਰ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਸਰਕਾਰਾਂ ਨੂੰ ਫੇਲ ਕਰਦੇ ਨੇ ਨਤਾਸ਼ਾ ਗਿੱਲ।
ਜਿੰਦਾਬਾਦ
ਨਤਾਸ਼ਾ ਗਿੱਲ, ਨਤਾਸ਼ਾ ਗਿੱਲ ਦੇ ਅੱਜ ਜਿਹੜੇ ਕਿ ਲੋਕਾਂ ਨਾਲ ਗੱਲਬਾਤ ਕੀਤੀ ਆ ਅਤੇ ਜਿੰਦਾਬਾਦ ਦੇ ਨਾਅਰੇਬਾਜ਼ ਲੱਗ ਰਹੇ ਨੇ। ਕਮਲ ਕੁਮਾਰ ਜਿਹੜੇ ਕਿ ਸਮਾਜ ਸੇਵੀ ਨੇ, ਉਹਨਾਂ ਦੇ ਪਤੀ ਉਹਨਾਂ ਵੱਲੋਂ ਵੀ ਬੜੇ
ਜਿੱਤੇਗਾ ਵੀ ਜਿੱਤੇਗਾ।
ਨਫਾ ਕਰ ਯਾਰ।
ਨਾਰੇ ਲਵਾ ਦੇ ਯਾਰ ਦੋ ਚਾਰ।
ਲਾਓ ਜੀ, ਜਿੱਤੂਗਾ।
ਜਿੱਤੂਗਾ ਬਈ ਜਿੱਤੂ, ਜਿੱਤੂਗਾ ਕਮਲ ਭਾਜੀ ਜਿੱਤੂਗਾ। ਵੋਟ ਕਿੱਥੇ ਪਾਉਣੀ ਆ? ਦੀਵੇ ਉੱਤੇ ਪਾਉਣੀ ਆ। ਕਿੱਥੇ ਪਾਉਣੀ ਆ? ਦੀਵੇ ਉੱਤੇ ਪਾਉਣੀ ਆ। ਕਰੋ ਜੀ, ਕਰੋ ਕਰੋ ਸਾਰੇ ਜਣੇ। ਜਿੰਦਾਬਾਦ।
ਹਾਂਜੀ ਮੈਡਮ, ਨਾਮ ਬੋਲ ਕੇ,
ਕਿਹੜੀ ਵਾਰਡ ਆਪਣੀ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਟਾਰਟ ਕਰਤਾ ਤੁਸੀਂ? ਸਤਿ ਸ਼੍ਰੀ ਅਕਾਲ ਜੀ, ਮੈਂ ਨਿਤਾਸ਼ਾ ਗਿੱਲ ਜੀ, ਵਾਰਡ ਨੰਬਰ ਪਚਾਸੀ ਤੋਂ ਆਜ਼ਾਦ ਉਮੀਦਵਾਰ ਜੀ।
ਚੋਣ ਨਿਸ਼ਾਨ ਕੀ ਹੈ ਤੁਹਾਡਾ?
ਮੇਰਾ ਚੋਣ ਨਿਸ਼ਾਨ ਮਿੱਟੀ ਦਾ ਦੀਵਾ ਜੀ।
ਡੋਰ ਟੂ ਡੋਰ ਜਾ ਰਹੇ ਹੋ, ਕਿੱਦਾਂ ਦਾ ਤੁਹਾਨੂੰ ਹੁੰਗਾਰਾ ਮਿਲਿਆ?
ਮੈਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲ ਰਿਹਾ, ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਮੀਡੀਆ ਵਾਲੇ ਕਵਰੇਜ ਕਰਕੇ ਵੇਖੋ, ਅੱਗੇ ਪਿੱਛੇ ਤੁਹਾਡੇ ਆਸਾ ਪਾਸਾ ਭਰਿਆ ਪਿਆ। ਮਾਲਾ ਦਾ ਬਹੁਤ ਜ਼ਿਆਦਾ ਪਿਆਰ ਤੇ ਸਪੋਰਟ ਮਿਲ ਰਿਹਾ ਜੀ।
ਤੇ ਕੀ ਮੁਸ਼ਕਲਾਂ ਆ ਰਹੀਆਂ ਇਲਾਕਾ ਵਾਸੀਆਂ ਨੂੰ ਇੱਥੇ?
ਇਲਾਕਾ ਵਾਸੀਆਂ ਨੂੰ ਮੁਸ਼ਕਲਾਂ ਇੱਦਾਂ ਜੀ, ਵੇਖੋ ਨਗਰ ਕੌਂਸਲ ਬਣਿਆ ਕਈ ਸਾਲ ਹੋ ਗਏ ਨੇ, ਅੱਜ ਤੱਕਰ ਕਿੰਨੇ ਕੌਂਸਲਰ ਆਏ, ਕਿੰਨੇ ਐਮਐਲਏ ਆਏ, ਕਿਸੇ ਭੈਣ ਭਰਾ ਦਾ ਕੋਈ ਕੰਮ ਨਹੀਂ ਆਇਆ। ਸਭ ਨੇ ਦੁਖੀ ਹੋ ਕੇ ਮੈਨੂੰ ਆਪ ਆਗੂ ਲੱਗ ਕੇ ਚੁਣਿਆ ਜੀ।
ਤਾਂ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਵੋਟਰਾਂ ਨੂੰ?
ਮੇਰੀ ਅਪੀਲ ਇਹੀ ਹੈ ਜੀ, ਇੱਕ ਜਿਹੜੀ ਵੋਟ ਹੈ ਨਾ ਆਪਣੀ, ਕਹਿੰਦਾ ਮਤਦਾਨ, ਆਪਾਂ ਮਤ ਦਾਨ ਕਰਨੀ ਹੈ ਕਿਸੇ ਨੂੰ ਆਪਣੀ, ਤੇ ਮਤ ਨਾਲ ਸੋਚ ਸਮਝ ਕੇ ਦਾਨ ਕਰਨੀ ਹੈ ਕਿ ਤੁਹਾਡਾ ਅੱਗੇ ਤੱਕ ਇੰਨੇ ਸਾਲਾਂ ਤੋਂ ਵਿਕਾਸ ਕਿਹੜੀ ਗੱਲੋਂ ਰੁਕਿਆ ਹੋਇਆ, ਤੁਹਾਡਾ ਆਉਣ ਵਾਲਾ ਜਿਹੜਾ ਵਿਕਾਸ ਹੈ ਤੁਸੀਂ ਕਰਾਉਣਾ ਅੱਗੇ ਲੱਗ ਕੇ। ਤਾਂ ਆਪਣਾ ਮਤਦਾਨ ਜਿਹਨੂੰ ਦੇਣਾ ਸੋਚ ਸਮਝ ਕੇ ਸਹੀ ਬੰਦੇ ਨੂੰ ਦੇਣਾ। ਮੇਰੀ ਇਹੀ ਅਪੀਲ ਹੈ ਕਿ ਮਿੱਟੀ ਦੇ ਦੀਵੇ ਨੂੰ ਮੋਹਰ ਲਾਓ ਇੱਕੀ ਤਰੀਕ ਨੂੰ ਜਾ ਕੇ ਸਾਰੇ ਜਣੇ, ਤੇ ਆਪਣੇ ਗਾਉਂ ਦਾ ਵਿਕਾਸ ਚਾਲੂ ਕਰਾਓ ਜਿਹੜਾ ਇੰਨੇ ਸਾਲਾਂ ਤੋਂ ਰੁਕਿਆ ਹੋਇਆ ਹੈ।
ਹਾਂਜੀ।
ਮੈਡਮ, ਅਗਰ ਤੁਸੀਂ ਜਿੱਤਦੇ ਹੋ ਤਾਂ ਇਲਾਕੇ ਲਈ ਪਹਿਲਾ ਵਿਕਾਸ ਕਾਰਜ ਕੀ ਰਹੇਗਾ ਤੁਹਾਡਾ?
ਮੇਰੇ ਇਲਾਕੇ ਲਈ ਪਹਿਲਾਂ ਵਿਕਾ- ਵਿਕਾਸ ਕਰਦੇ, ਜਿਸ ਇਲਾਕੇ 'ਚ ਨਸ਼ਾ ਬਹੁਤ ਜ਼ਿਆਦਾ ਵਾ। ਦੇਖੋ, ਸਭ ਤੋਂ ਜ਼ਿਆਦਾ ਨਸ਼ਾ ਮੈਨੂੰ ਲੱਗਦਾ ਮਾਲਾ ਪਿੰਡ 'ਚ ਹੀ ਹੈਗਾ ਜੇ। ਗਲੀ ਗਲੀ, ਘਰ ਘਰ ਦੇ ਬੱਚੇ ਬੱਚੇ ਇਸ ਨਸ਼ੇ ਦੀ ਗ੍ਰਸਤ ਵਿੱਚ ਆਏ ਨੇ। ਇਹ ਪਹਿਲੇ ਨਸ਼ਾ ਦੂਰ ਕੀਤਾ ਜਾਏਗਾ ਇੱਥੋਂ।
ਮੌਜੂਦਾ ਸਰਕਾਰ ਨੇ ਬੜੇ ਵਾਅਦੇ ਕੀਤੇ, ਪਰ ਵਾਅਦੇ ਟਿਕੇ ਨਹੀਂ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਮੌਜੂਦਾ ਸਰਕਾਰਾਂ ਤੋਂ ਆਪ ਬੜੇ ਦੁਖੀ ਹਾਂ। ਅਸੀਂ ਸਰਕਾਰਾਂ ਦੇ ਲਾਰਿਆਂ ਦੇ ਠੱਗੇ ਹੋਏ ਹਾਂ। ਅਸੀਂ ਤਦੇ ਇਸ ਫੀਲਡ ਵਿੱਚ ਆਏ ਹਾਂ, ਇਹ ਲੋਕਾਂ ਦੇ ਸਪੋਰਟ ਦੇ ਨਾਲ ਹੀ ਅੱਗੇ ਆਏ ਹਾਂ ਆਪਾਂ ਜੀ। ਤਦੇ ਆਜ਼ਾਦ ਖਲੋਤੇ ਹਾਂ, ਤਦੇ ਕਿਸੇ ਸਰਕਾਰ ਦੇ ਨਾਲ ਨਹੀਂ ਗਏ ਅਸੀਂ।
ਠੀਕ ਹੈ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।